ਤਾਂ ਸਤਲੁਜ ਯਮੁਨਾ ਲਿੰਕ ਨਹਿਰ ਵਿਵਾਦ ਨੂੰ ਲੈ ਕੇ ਅੱਜ Punjab ਅਤੇ ਹਰਿਆਣਾ ਦੇ ਮੁੱਖ ਮੰਤਰੀਆਂ ਵਿਚਕਾਰ ਬੈਠਕ ਹੋਣ ਜਾ ਰਹੀ ਹੈ। ਇਹ ਬੈਠਕ ਕੇਂਦਰ ਦੀ ਵਿਚੋਲਗੀ ਹੇਠ ਦਿੱਲੀ ਵਿੱਚ ਹੋਏਗੀ ਤੇ ਇਸ ਵਿੱਚ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਆਪੋ ਆਪਣੇ ਸੂਬੇ ਦਾ ਪੱਖ ਰੱਖਣਗੇ। ਦੱਸ ਦਈਏ ਕਿ ਜਲ ਸ਼ਕਤੀ ਮੰਤਰਾਲੇ ਵੱਲੋਂ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਤੇ ਕਰਵਾਈ ਜਾ ਰਹੀ ਇਹ ਬੈਠਕ ਕਾਫੀ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ 13 ਅਗਸਤ ਨੂੰ ਇਸ ਮੁੱਦੇ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ। ਬੈਠਕ ਤੋਂ ਪਹਿਲਾਂ ਦੋਹਾਂ ਹੀ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਸੰਬੰਧਿਤ ਸੀਨੀਅਰ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ। ਅਧਿਕਾਰੀਆਂ ਨੂੰ ਵਿਵਾਦ ਨਾਲ ਜੁੜੇ ਸਾਰੇ ਹੀ ਤੱਥਾਂ ਅਤੇ ਹੁਣ ਤੱਕ ਦੀਆਂ ਮੀਟਿੰਗਾਂ ਦਾ ਵੇਰਵਾ ਤਿਆਰ ਕਰਨ ਦੇ ਨਿਰਦੇਸ਼ ਦਿੱਤੇ ਗਏ ਸਨ। ਦੱਸ ਦਈਏ ਕਿ SYL ਮੁੱਦੇ ਤੇ ਅੱਜ ਚੌਥੇ ਦੌਰ ਦੀ ਇਹ ਬੈਠਕ ਹੈ। ਇਸ ਤੋਂ ਪਹਿਲਾਂ Punjab ਅਤੇ ਹਰਿਆਣਾ ਦਰਮਿਆਨ ਤਿੰਨ ਵਾਰ ਬੈਠਕ ਹੋ ਚੁੱਕੀ ਹੈ, ਜੋ ਕਿ ਬੇਨਤੀਜਾ ਰਹੀਆਂ ਨੇ। ਪਹਿਲੀ ਬੈਠਕ 18 ਅਗਸਤ 2020 ਨੂੰ ਹੋਈ ਸੀ, ਦੂਜੀ ਬੈਠਕ 14 ਅਕਤੂਬਰ 2022 ਨੂੰ ਹੋਈ ਸੀ, ਤੀਜੀ ਬੈਠਕ 4 ਜਨਵਰੀ 2023 ਨੂੰ ਹੋਈ ਸੀ ਤੇ ਅੱਜ 9 ਜੁਲਾਈ 2025 ਨੂੰ ਚੌਥੇ ਦੌਰ ਦੀ ਬੈਠਕ ਹੋਣ ਜਾ ਰਹੀ ਹੈ। ਦੱਸ ਦਈਏ ਕਿ ਸੁਪਰੀਮ ਕੋਰਟ ਨੇ ਪਹਿਲਾਂ ਹੀ 6 ਮਈ ਨੂੰ ਹੋਈ ਸੁਣਵਾਈ ਦੇ ਵਿੱਚ Punjab ਨੂੰ ਝਾੜ ਪਾਉਂਦੇ ਹੋਏ ਕਿਹਾ ਸੀ ਕਿ ਅਦਾਲਤ ਦੇ ਆਦੇਸ਼ ਦੀ ਉਲੰਘਣਾ ਕਰਦਿਆਂ ਨਹਿਰ ਦੀ ਉਸਾਰੀ ਲਈ ਪ੍ਰਾਪਤ ਕੀਤੀ ਜ਼ਮੀਨ ਨੂੰ ਗੈਰ ਨੋਟੀਫਾਈ ਕਰਨਾ ਮਨਮਾਨੀ ਦੀ ਸਪਸ਼ਟ ਮਿਸਾਲ ਹੈ, ਜਦਕਿ Punjab ਸਰਕਾਰ ਨੇ ਦਲੀਲ ਦਿੰਦਿਆਂ ਕਿਹਾ ਕਿ ਸੂਬਾ ਪਾਣੀ ਦੇ ਗੰਭੀਰ ਸੰਕਟ ਦੇ ਨਾਲ ਜੂਝ ਰਿਹਾ ਹੈ ਤੇ ਉਸ ਕੋਲ ਵਾਧੂ ਪਾਣੀ ਨਹੀਂ ਹੈ। ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਕਿ SYL ਦੀ ਥਾਂ ਤੇ ਯਮੁਨਾ ਸਤਲੁਜ ਲਿੰਕ ਤੇ ਵਿਚਾਰ ਹੋਣਾ ਚਾਹੀਦਾ ਹੈ। ਤਾਂ ਅੱਜ ਮੁੱਖ ਮੰਤਰੀ Punjab ਅਤੇ ਮੁੱਖ ਮੰਤਰੀ ਹਰਿਆਣਾ ਦਰਮਿਆਨ ਕੇਂਦਰ ਦੀ ਵਿਚੋਲਗੀ ਹੇਠ ਬੈਠਕ ਹੋਣ ਜਾ ਰਹੀ ਹੈ। ਕੇਂਦਰੀ ਜਲ ਸ਼ਕਤੀ ਮੰਤਰੀ CR Patil ਦੀ ਅਗਵਾਈ ਹੇਠ ਇਹ ਬੈਠਕ ਹੋਵੇਗੀ। ਕਰੀਬ ਬਾਅਦ ਦੁਪਹਿਰ 4 ਵਜੇ ਬੈਠਕ ਹੋਏਗੀ, ਜਿਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ।